ਸਰ, ਫਿਰੌਤੀ ਦਾ ਹੀ ਮਾਮਲਾ ਹੈ।
ਕੀ ਫਿਰੌਤੀ ਕੌਣ ਮੰਗ ਰਿਹਾ?
ਪੈਸੇ ਮੰਗਦੇ ਆ ਜੀ।
ਕੌਣ ਮੰਗ ਰਿਹਾ ਜੀ?
ਨਿਸ਼ਾਨ ਸਿੰਘ ਨਾਂ ਦਾ ਬੰਦਾ ਜੀ।
ਕਿੰਨੇ ਲੱਖ ਦੀ ਜਿਹੜੀ ਡਿਮਾਂਡ ਕੀਤੀ ਜਾ ਰਹੀ ਹੈ?
ਹਾਂਜੀ, ਚਾਲੀ ਲੱਖ ਦੀ।
ਇਹਦੇ ਸੰਬੰਧ ਦੇ ਵਿੱਚ ਤੁਸੀਂ ਕੋਈ ਪੁਲਿਸ ਨੂੰ ਸੂਚਿਤ ਕੀਤਾ?
ਹਾਂ, ਕੀਤਾ ਸਰ।
ਤੇ ਇਸ ਤੋਂ ਪਹਿਲਾਂ ਵੀ ਕੋਈ ਤੁਹਾਡੇ ਨਾਲ?
ਹਾਂਜੀ, ਦੋ ਵਾਰੀ ਅੱਗੇ ਹੋ ਗਏ।
ਤੇ ਵਿੱਚ ਪਹਿਲਾਂ ਵੀ ਗੋਲੀਆਂ ਚੱਲੀਆਂ ਸੀ?
ਹਾਂਜੀ।
ਉਹ ਦੋਸ਼ੀ ਕੀ ਫੜੇ ਗਏ ਕਿ ਨਹੀਂ?
ਉਹ ਦੋਸ਼ੀ ਪਹਿਲੇ ਦੇ ਸਾਡੇ ਦੋ ਹਜ਼ਾਰ ਤੇਈ ਚ ਜਿਹੜੇ ਹੋਏ ਅੰਦਰ ਆ, ਤੇ ਜਿਹੜਾ ਦੋ ਹਜ਼ਾਰ ਚੌਵੀ ਚ ਉਹਨਾਂ ਦੀ ਵੈਸੇ ਜ਼ਮਾਨਤ ਹੋ ਗਈ।
ਹਾਂਜੀ। ਅੱਛਾ।
ਹਾਂਜੀ।
ਜਿਹੜੀ ਕੱਲ ਗੋਲੀ ਚੱਲੀ ਉਹ ਕਿੱਥੇ ਲੱਗੀ ਹੈ?
ਤਾਂ ਉਹ ਦੁਕਾਨ ਦੇ ਸਭ ਤੋਂ ਪਰਲੇ ਕੋਲੇ ਤੇ ਲੱਗੀ।
ਠੀਕ ਹੈ, ਤੇ ਇਹਦੇ ਸੰਬੰਧ ਚ ਪੁਲਿਸ ਨੇ ਕੀ ਕਾਰਵਾਈ ਕੀਤੀ ਹੁਣ ਤੱਕ?
ਪੁਲਿਸ ਤੇ ਹੀ ਹੈ ਜੀ ਪੂਰਾ ਜ਼ੋਰ ਨਾਲ ਛਾਣਬੀਣ ਨਹੀਂ ਕਰਨਾ।
ਹੂੰ। ਤੇ ਸੀਸੀਟੀਵੀ ਵਗੈਰਾ ਕੈਮਰੇ 'ਚ ਆਈ?
ਹਾਂਜੀ, ਆਏ ਆ ਜੀ, ਉਹ ਤੇ ਮੂੰਹ ਬੰਨਿਆ ਜੀ।
ਹੂੰ।
ਹਾਂਜੀ।
ਸਾਨੂੰ ਪਤਾ ਲੱਗਾ ਕਿ ਵੀ ਤੁਹਾਡੇ ਵੱਲੋਂ ਵੀ ਪਿੱਛੇ ਮਗਰ ਉਹ ਜਿਹੜੇ ਵਿੱਚ ਭੱਜ ਨੱਸ ਗਏ।
ਹਾਂਜੀ ਹਾਂਜੀ ਸਾਡੇ ਬੰਦੇ ਗਏ ਮਗਰ, ਉਹਨਾਂ ਨੇ ਫਾਇਰਿੰਗ ਕੀਤੀ ਹੈ, ਤਿੰਨ ਫਾਇਰ ਕੱਢੇ ਆ।
ਹਾਂਜੀ। ਹਾਂਜੀ।
ਥੋੜਾ ਹੀ ਫਰਕ ਰਹਿ ਗਿਆ ਸਰ, ਇਹਦਾ ਕੱਲ ਕਾਬੂ ਆ ਜਾਣੇ।
ਕੀ ਆਪਣੇ ਆਪ ਨੂੰ ਤੁਸੀਂ ਸੁਰੱਖਿਅਤ ਮਹਿਸੂਸ ਕਰਦੇ ਹੋ?
ਹਮ,
ਤੇ ਤੁਹਾਨੂੰ ਪੁਲਿਸ ਵੱਲੋਂ ਮੇਰੇ ਖਿਆਲ ਮਿਲੀ ਪੁਲਿਸ ਪ੍ਰੋਟੈਕਸ਼ਨ ਵੀ ਮਿਲੀ ਹੋਈ ਹੈ, ਉਦੋਂ ਇੱਥੇ ਮੌਜੂਦ ਸਨ?
ਹਾਂਜੀ, ਮਿਲ ਗਈ ਹੈ। ਹਾਂਜੀ ਹਾਂਜੀ, ਮਿਲ ਗਈ। ਹਾਂਜੀ, ਮੌਜੂਦ ਹੈ।
ਤੇ ਇਹਨਾਂ ਵੱਲੋਂ ਕੀਤਾ ਕੋਈ?
ਪਰ ਆਪਾਂ ਅੰਦਰ ਹਾਂ, ਜਿੰਨਾ ਚਿਰ ਅਸੀਂ ਬਾਹਰ ਗਏ ਉਹ ਨਿਕਲ ਗਏ।
ਕਾਹਤੇ ਸਵਾਰ ਸੀ ਉਹ?
ਹਾਂਜੀ।
ਕਾਹਤੇ ਸਵਾਰ ਸੀ ਉਹ?
ਮੋਟਰਸਾਈਕਲ ਤੇ।
ਤੁਸੀਂ ਕਹਿ ਰਹੇ ਨਾ ਪਹਿਲਾਂ ਇੱਕ ਦੋ ਰਾਉਂਡ ਉਹਨਾਂ।
ਹਾਂ, ਰਾਉਂਡ ਨਹੀਂ ਕੱਢੇ, ਮੈਂ ਤਿੰਨ ਚਾਰ ਫੇਰੇ ਉਦਾਂ ਲਾਏ ਉਹਨਾਂ ਗੇੜੇ, ਚੌਥੇ ਫੇਰੇ ਆਣ ਕੇ ਫਾਇਰਿੰਗ ਕੀਤੀ ਹੈ।
ਅੱਛਾ ਜੀ। ਕੋਈ ਤੁਹਾਨੂੰ ਕੋਈ ਤੁਹਾਨੂੰ ਕਿਸੇ ਤੇ ਸ਼ੱਕ ਹੋਵੇ?
ਕੋਈ ਸ਼ੱਕ ਨਹੀਂ ਸਰ।
ਹੂੰ। ਕਿੰਨੇ ਰਾਉਂਡ ਜਿਹੜੀ ਉਹਨਾਂ ਵੱਲੋਂ ਫਾਇਰਿੰਗ ਕੀਤੀ ਗਈ?
ਇੱਕੋ ਰਾਉਂਡ ਕੱਢਿਆ ਉਹਨਾਂ ਨੇ।
ਹੁਣ ਕੀ ਮੰਗ ਮੰਗ ਕੀ ਕਰਦੇ ਆਪਾਂ ਪ੍ਰਸ਼ਾਸਨ ਤੋਂ?
ਮੰਗੇ ਪ੍ਰਸ਼ਾਸਨ ਜੀ ਸਾਨੂੰ ਸਹੀ ਫੈਸਲਾ ਦੇਵੇ, ਸਾਡੀ ਜਾਨ ਮਾਲ ਦੀ ਰਾਖੀ ਰੱਖੇ।
ਉਹ ਜਿਹੜੀ ਤੁਹਾਨੂੰ ਥ੍ਰੈਟ ਕਾਲਸ ਆ ਰਹੀਆਂ ਨੇ, ਇੱਥੇ ਲੋਕਲ ਨੰਬਰ ਤੋਂ ਆ ਰਹੀਆਂ ਕਿ ਕਿੱਥੋਂ ਦਾ ਵੈਸੇ ਨੰਬਰ ਲੱਗ ਯੂ ਐਸ ਦਾ?
ਨਹੀਂ ਜੀ, ਬਾਹਰ ਦੇ ਨੰਬਰ ਤੋਂ। ਯੂ ਐਸ ਆਈ ਤੇ। ਹਾਂਜੀ।
ਕੀ ਆਪਣਾ ਨਾਂ, ਆਪਣਾ ਕੀ ਨਾਮ ਕੀ ਦੱਸਦਾ?
ਨਿਸ਼ਾਨ ਸਿੰਘ।
ਅੱਛਾ। ਤੇ ਤੁਸੀਂ ਉਹਨੂੰ ਜਾਣਦੇ ਵੈਸੇ?
ਨਹੀਂ ਜੀ।
ਕਿਸੇ ਤੇ ਤੁਹਾਨੂੰ ਸ਼ੱਕ ਹੋਵੇ?
ਨਾ ਨਾ, ਸ਼ੱਕ ਇੱਥੇ ਲੋਕਲ ਨਹੀਂ ਗਏ ਤੇ ਸਰ।
ਹੂੰ ਹੂੰ।
ਅਹ ਸਾਡੇ ਇਨਫੋਰਮੇਸ਼ਨ ਆਈ ਸੀ ਕੱਲ ਛੇ ਵਜੇ ਕੇ ਜਿਹੜੀ ਹੈਗੀ ਛੇ ਵੀਹ ਤੇ ਕੋਈ ਗੋਲੀ ਚੱਲੀ ਹੈਗੀ ਧਰਮਕੋਟ ਰੰਧਾਵਾ, ਉਹਦੀ ਅਸੀਂ ਜਾਂਚ ਕਰ ਰਹੇ ਹੈਗੇ ਆ।
ਕੀ ਮਸਲਾ ਮਤਲਬ ਕਿਹਦੇ ਤੇ ਗੋਲੀ ਚੱਲੀ, ਕਿਹਨੇ ਚਲਾਈ?
ਤੇ ਦੁਕਾਨ ਸੀਗੀ ਜੀ ਦਿਨੇਸ਼ ਜੀ ਤੇ ਉਹਨਾਂ ਦੀ ਦੁਕਾਨ ਤੇ ਗੋਲੀ ਚੱਲੀ ਹੈਗੀ ਹੈ ਜੀ।
ਸਰ, ਇਹਨਾਂ ਦਾ ਦੂਜਾ ਤੀਜਾ ਚਾਂਸ ਹੋ ਗਿਆ ਸਰ, ਹਜੇ ਤੱਕ ਕੋਈ ਦੋਸ਼ੀ ਕੋਈ ਅਰੈਸਟ ਹੋਇਆ ਜੀ?
ਹਾਂਜੀ, ਜਿਹੜਾ ਪਹਿਲਾਂ ਮੁਕੱਦਮਾ ਦੋਸ਼ੀ ਅਰੈਸਟ ਹੈ ਨਾ, ਜੇਲ੍ਹ ਦੇ ਵਿੱਚ ਨੇ ਸਰ।
ਤੇ ਸਰ, ਕੀ ਮੈਟਰ ਕੀ ਲੱਗਦਾ, ਬਾਰ-ਬਾਰ ਇੱਕ ਬੰਦੇ ਨੂੰ ਟਾਰਗੇਟ ਕੀਤਾ ਜਾ ਰਿਹਾ, ਕੀ ਕਰਨਾ ਹੈ?
ਇਹ ਜਾਂਚ ਦਾ ਵਿਸ਼ਾ ਹੈ ਜੀ, ਆਪਾਂ ਉਸ ਦੀ ਇਨਵੈਸਟੀਗੇਸ਼ਨ ਕਰਦੇ ਪਏ ਹਾਂ। ਜੋ ਇਨਵੈਸਟੀਗੇਸ਼ਨ ਸਾਹਮਣੇ ਤੁਹਾਨੂੰ ਸਭ- ਸਭ ਕੁਝ ਦੱਸਾਂਗੇ ਜੀ।
ਤੁਸੀਂ ਸਰ ਸੀਸੀਟੀਵੀ ਕੈਮਰੇ ਖੰਗਾਲ ਰਹੇ, ਕੋਈ ਫੋਟੋਜ਼ ਵਗੈਰਾ ਮਿਲੀ ਉਹਨਾਂ ਦੀ?
ਅਤੇ ਚੱਲ ਰਿਹਾ ਜੀ, ਜੀ ਜਾਂਚ ਚੱਲਦੀ ਪਈ ਹੈ।
ਤੇ ਸਰ, ਕੀ ਕਾਰਵਾਈ ਕੀਤੀ ਗਈ ਹੁਣ ਤੱਕ ਜੀ?
ਐਫ I R launch ਕੀਤੀ ਹੋਈ ਹੈ ਜੀ ਆਪਾਂ।